ਤਿੱਖੀਆਂ ਤਿੱਖੀਆਂ ਤੇ ਹੈਗੀਆਂ ਦੋਵੇਂ ਜਣੀਆਂ, ਹਾਂ ਜਮਾਂ ਸੁੱਕੀਆਂ ਸੜੀਆਂ ਤੇ ਐ ਮਾਰਦੀਆਂ ਉੱਕਾਂ ਕੂਹਣੀਆਂ ਕਾਣੀਆਂ, ਵਾਹਵਾ ਸੱਟ ਵੱਜਦੀ ਆ।
ਹਾਂ, ਜਦੋਂ ਆਪਾਂ ਪਹਿਲੀ ਵਾਲੀ ਕਰਨ ਲੱਗੇ ਸੀ, ਇਹਨੇ ਮੈਨੂੰ ਆਂਦੇ ਹੀ ਕਹਿਤਾ, ਕਹਿੰਦੀ ਦੇਖੋ ਮੈਂ ਨਾ ਐਕਟਿੰਗ ਨਹੀਂ ਕਰ ਸਕਦੀ ਮਾਰਨ ਦੀ, ਤਾਂ ਅਸੀਂ ਸੱਚੀ 'ਚ ਇੱਕ ਦੂਜੇ ਨੂੰ ਮਾਰਦੇ ਹਾਂ। ਮੈਂ ਕਿਹਾ ਓਕੇ, ਤੇ ਜੇ ਮੈਂ ਵੀ ਇਹਦੀ ਬਾਂਹ ਮਰੋੜਨੀ ਹੈ, ਜੇ ਮੈਂ ਐਕਟਿੰਗ ਕਰੂੰਗੀ ਤਾਂ ਇਹਦੇ ਤੋਂ ਐਕਸਪ੍ਰੈਸ਼ਨ ਨਹੀਂ ਹੋਣਾ। ਇਹਨੇ ਕਹਿਣਾ ਮੋੜੋ, ਤੁਸੀਂ ਮੇਰੀ ਬਾਂਹ ਤਾਂ ਮੋੜੋ।
ਹਾਂ, ਮੈਂ ਲੜਾਕੀ ਤਾਂ ਹੈਗੀ ਹਾਂ। ਅੱਛਾ। ਇੱਕ ਤਾਂ ਜੀ ਮੈਂ ਪਿੰਡ ਦੀ ਹਾਂ ਤੇ ਦੂਸਰਾ ਜਿਸ ਏਰੀਆ ਤੋਂ ਮੈਂ ਆ, ਉੱਥੇ ਸਾਰਿਆਂ ਦੀ ਟਾਈਮਿੰਗ ਬਹੁਤ ਬਾਕਮਾਲ ਆ ਕਾਮੇਡੀ ਦੇ ਵਿੱਚ, ਸ਼ਾਇਦ ਇਹੀ ਰੀਜ਼ਨ ਆ।
ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਇੱਕ ਕਾਮੇਡੀ ਹੈਗੀ ਹੈ ਕਿ ਜਿਹੜੀ ਸਿਨੇਮਾ ਦੇ ਵਿੱਚ ਜਿਹੜੀ ਉਹ ਹੋਰ ਉੱਭਰ ਕੇ ਨਿਕਲ ਕੇ ਆਉਂਦੀ ਹੈ?
ਇਹ ਤਾਂ ਇਹ ਦੋਨੋਂ ਦੱਸ ਸਕਦੇ ਹੈਗੀ।
ਨਹੀਂ, ਅਸੀਂ ਵੀ ਦੇਖ ਰਹੇ ਹਾਂ ਨਾ, ਅਸੀਂ ਟ੍ਰੇਲਰ ਦੇਖਿਆ ਹੈ ਜਿਹੜਾ ਐਡਾ ਲੰਬਾ ਡਾਇਲੋਗ ਹੈ ਇਸ ਵਾਰ, ਪਰ ਕੀ ਧੌਣ ਤੋਂ ਫੜ ਕੇ ਉਹ ਉੱਧਰ ਰਹਿਣੇ, ਉਧਰ ਤੋਂ ਜਿਹੜੀ ਨੂੰਹ ਦੇ ਅਹ, ਮੋਢਿਆਂ 'ਚ ਬੀਬੀ ਰਹਿ ਜੂਗੀ।
ਹਾਂ, ਮੈਂ ਲੜਾਕੀ ਤਾਂ ਹੈਗੀ ਹਾਂ।
ਕਿੰਨਾ ਲੜੇ ਹੋ ਤੁਸੀਂ ਸੈੱਟ ਤੇ?
ਨਹੀਂ, ਆਏਂ ਨਹੀਂ ਲੜਦੀ ਬਿਨਾਂ ਗੱਲ ਤੋਂ। ਹਾਂ, ਜੇ ਬਹੁਤ ਗੁੱਸਾ ਆ ਜੇ ਤਾਂ ਲੜਾਕੀ ਹੈਗੀ ਆ ਮੈਂ।
ਇਹ Sargun ਦੱਸਦੀ ਹੁੰਦੀ ਆ ਜਦੋਂ ਐਕਸ਼ਨ ਸੀਕੁਐਂਸ ਨਹੀਂ ਹੁੰਦਾ ਹੁੰਦਾ ਜਾਂ ਐਕਸ਼ਨ ਜਾਂ ਇੱਕ ਦੂਜੇ ਦੇ ਵਾਲ ਪੁੱਟਣੇ, ਇਹ ਬਈ ਸੱਚੀ ਪੁੱਟਦੀ ਆ, ਬਾਹਾਂ ਮਰੋੜ ਦਿੰਦੀ ਆ ਕਦੇ ਕੁਛ। ਬਾਕੀ ਉਹ ਦੱਸੂਗੀ ਮੈਡਮ ਪਰਾਂ ਬੈਠੀ ਆ, ਦੱਸ ਕਾ ਮਾੜਾ ਜਿਹਾ।
ਹਾਂ, ਜਦੋਂ ਆਪਾਂ ਪਹਿਲੀ ਵਾਲੀ ਕਰਨ ਲੱਗੇ ਸੀ, ਇਹਨੇ ਮੈਨੂੰ ਆਂਦੇ ਹੀ ਕਹਿਤਾ, ਕਹਿੰਦੀ ਦੇਖੋ ਮੈਂ ਨਾ ਐਕਟਿੰਗ ਨਹੀਂ ਕਰ ਸਕਦੀ ਮਾਰਨ ਦੀ, ਤਾਂ ਅਸੀਂ ਸੱਚੀ 'ਚ ਇੱਕ ਦੂਜੇ ਨੂੰ ਮਾਰਦੇ ਹਾਂ। ਮੈਂ ਕਿਹਾ ਓਕੇ, ਤੇ ਜੇ ਮੈਂ ਵੀ ਇਹਦੀ ਬਾਂਹ ਮਰੋੜਨੀ ਹੈ, ਜੇ ਮੈਂ ਐਕਟਿੰਗ ਕਰੂੰਗੀ ਤਾਂ ਇਹਦੇ ਤੋਂ ਐਕਸਪ੍ਰੈਸ਼ਨ ਨਹੀਂ ਹੋਣਾ। ਇਹਨੇ ਕਹਿਣਾ ਮੋੜੋ, ਤੁਸੀਂ ਮੇਰੀ ਬਾਂਹ ਤਾਂ ਮੋੜੋ, ਮੇਰੇ ਵਾਲ ਤਾਂ ਪੁੱਟੋ, ਆਏਂ ਪੁੱਟੋ। ਸੋ ਅਸੀਂ ਇੱਕ ਦੂਜੇ ਦੀ ਜੈਨੂਇਨਲੀ ਜਿੰਨੀ ਵੀ ਤੁਸੀਂ ਲੜਾਈ ਦੇਖ ਰਹੇ ਹੋ, ਆਪਾਂ ਜੈਨੂਇਨਲੀ ਕੀਤੀ ਹੈ, ਜਦ ਕਿ ਸਾਡੇ ਕੁਝ ਸੀਕੁਐਂਸ ਇਹੋ ਜਿਹੇ ਆ ਜਿੱਥੇ ਆਪਾਂ ਗਲਾਸ ਚੱਕ ਕੇ ਮਾਰਦੇ ਆ, ਸਾਰਾ ਕੁਝ ਚੱਕ ਕੇ ਮਾਰਦੇ, ਇਹਨੇ ਸੱਚੀਓ ਚੱਕ ਕੇ ਜ਼ੋਰ ਜ਼ੋਰ ਦੀ ਮਾਰੇ। ਜੇ ਤੁਸੀਂ ਬਚ ਗਏ ਤਾਂ ਬਚ ਗਏ, ਬਾਕੀ ਰੱਬ ਰੱਬ ਭਰੋਸੇ ਆ।
ਐਮੀ ਨੂੰ ਪਿਛਲੀ ਵਾਰ ਗਲਾਸ ਗਲੂਸ ਵੱਜੇ ਸੀ, ਇਸ ਵਾਰ ਵੀ।
ਹਾਂ
ਮੇਰੇ ਵੀ ਵੱਜੀਆਂ ਬੁੱਝਾਂ ਹੱਜਾਂ ਪੂਰੀਆਂ ਮਾਰੀਆਂ ਕਿਵੇਂ ਇਹਨਾਂ ਕੂਹਣੀਆਂ ਕਾਣੀਆਂ, ਤਿੱਖੀਆਂ ਤਿੱਖੀਆਂ ਤੇ ਹੈਗੀਆਂ ਦੋਵੇਂ ਜਣੀਆਂ, ਹਾਂ ਜਮਾਂ ਸੁੱਕੀਆਂ ਸੜੀਆਂ ਤੇ ਐ ਮਾਰਦੀਆਂ ਉੱਕਾਂ ਕੂਹਣੀਆਂ ਕਾਣੀਆਂ, ਵਾਹਵਾ ਸੱਟ ਵੱਜਦੀ ਆ। ਹੂੰ ਹੈਲੋ,
ਐਮੀ ਭਾਈ ਨੂੰ ਸਾਰੇ ਦੋ ਮਾਈਕ, ਉਹ ਕਹਿੰਦੇ ਲੱਕੀ ਨੰਬਰ ਹੀ ਦੋ ਚੱਲ ਰਹੇ।
ਆ ਚੱਲਦਾ ਆ ਚੱਲਦਾ ਨਹੀਂ, ਆ ਚੱਲਦਾ ਨਹੀਂ। ਤਿੱਖੀਆਂ ਤਿੱਖੀਆਂ ਤੇ ਹੈਗੀਆਂ ਦੋਵੇਂ ਜਣੀਆਂ, ਹਾਂ ਜਮਾਂ ਸੁੱਕੀਆਂ ਸੜੀਆਂ ਤੇ ਐ ਮਾਰਦੀਆਂ ਉੱਕਾਂ ਕੂਹਣੀਆਂ ਕਾਣੀਆਂ, ਵਾਹਵਾ ਸੱਟ ਵੱਜਦੀ ਆ।
ਹਾਂ, ਜਦੋਂ ਆਪਾਂ ਪਹਿਲੀ ਵਾਲੀ ਕਰਨ ਲੱਗੇ ਸੀ, ਇਹਨੇ ਮੈਨੂੰ ਆਂਦੇ ਹੀ ਕਹਿਤਾ, ਕਹਿੰਦੀ ਦੇਖੋ ਮੈਂ ਨਾ ਐਕਟਿੰਗ ਨਹੀਂ ਕਰ ਸਕਦੀ ਮਾਰਨ ਦੀ, ਤਾਂ ਅਸੀਂ ਸੱਚੀ 'ਚ ਇੱਕ ਦੂਜੇ ਨੂੰ ਮਾਰਦੇ ਹਾਂ। ਮੈਂ ਕਿਹਾ ਓਕੇ, ਤੇ ਜੇ ਮੈਂ ਵੀ ਇਹਦੀ ਬਾਂਹ ਮਰੋੜਨੀ ਹੈ, ਜੇ ਮੈਂ ਐਕਟਿੰਗ ਕਰੂੰਗੀ ਤਾਂ ਇਹਦੇ ਤੋਂ ਐਕਸਪ੍ਰੈਸ਼ਨ ਨਹੀਂ ਹੋਣਾ। ਇਹਨੇ ਕਹਿਣਾ ਮੋੜੋ, ਤੁਸੀਂ ਮੇਰੀ ਬਾਂਹ ਤਾਂ ਮੋੜੋ।
ਹਾਂ, ਮੈਂ ਲੜਾਕੀ ਤਾਂ ਹੈਗੀ ਹਾਂ। ਇੱਕ ਤਾਂ ਜੀ ਮੈਂ ਪਿੰਡ ਦੀ ਹਾਂ ਤੇ ਦੂਸਰਾ ਜਿਸ ਏਰੀਆ ਤੋਂ ਮੈਂ ਆ, ਉੱਥੇ ਸਾਰਿਆਂ ਦੀ ਟਾਈਮਿੰਗ ਬਹੁਤ ਬਾਕਮਾਲ ਆ ਕਾਮੇਡੀ ਦੇ ਵਿੱਚ, ਸ਼ਾਇਦ ਇਹੀ ਰੀਜ਼ਨ ਆ।
ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਇੱਕ ਕਾਮੇਡੀ ਹੈਗੀ ਹੈ ਕਿ ਜਿਹੜੀ ਸਿਨੇਮਾ ਦੇ ਵਿੱਚ ਜਿਹੜੀ ਉਹ ਹੋਰ ਉੱਭਰ ਕੇ ਨਿਕਲ ਕੇ ਆਉਂਦੀ ਹੈ?
ਇਹ ਤਾਂ ਇਹ ਦੋਨੋਂ ਦੱਸ ਸਕਦੇ ਹੈਗੀ।
ਨਹੀਂ, ਅਸੀਂ ਵੀ ਦੇਖ ਰਹੇ ਹਾਂ ਨਾ, ਅਸੀਂ ਟ੍ਰੇਲਰ ਦੇਖਿਆ ਹੈ ਜਿਹੜਾ ਐਡਾ ਲੰਬਾ ਡਾਇਲੋਗ ਹੈ ਇਸ ਵਾਰ, ਪਰ ਕੀ ਧੌਣ ਤੋਂ ਫੜ ਕੇ ਉਹ ਉੱਧਰ ਰਹਿਣੇ, ਉਧਰ ਤੋਂ ਜਿਹੜੀ ਨੂੰਹ ਦੇ ਅਹ, ਮੋਢਿਆਂ 'ਚ ਬੀਬੀ ਰਹਿ ਜੂਗੀ।
ਹਾਂ, ਮੈਂ ਲੜਾਕੀ ਤਾਂ ਹੈਗੀ ਹਾਂ। ਅੱਛਾ।
ਕਿੰਨਾ ਲੜੇ ਹੋ ਤੁਸੀਂ ਸੈੱਟ ਤੇ?
ਨਹੀਂ, ਆਏਂ ਨਹੀਂ ਲੜਦੀ ਬਿਨਾਂ ਗੱਲ ਤੋਂ। ਹਾਂ, ਜੇ ਬਹੁਤ ਗੁੱਸਾ ਆ ਜੇ ਤਾਂ ਲੜਾਕੀ ਹੈਗੀ ਆ ਮੈਂ।
ਇਹ Sargun ਦੱਸਦੀ ਹੁੰਦੀ ਆ, ਜਦੋਂ ਐਕਸ਼ਨ ਸੀਕੁਐਂਸ ਨਹੀਂ ਹੁੰਦਾ ਹੁੰਦਾ ਜਾਂ ਐਕਸ਼ਨ ਜਾਂ ਇੱਕ ਦੂਜੇ ਦੇ ਵਾਲ ਪੁੱਟਣੇ, ਇਹ ਬਈ ਸੱਚੀ ਪੁੱਟਦੀ ਆ, ਬਾਹਾਂ ਮਰੋੜ ਦਿੰਦੀ ਆ ਕਦੇ ਕੁਛ। ਬਾਕੀ ਉਹ ਦੱਸੂਗੀ, ਮੈਡਮ ਪਰਾਂ ਬੈਠੀ ਆ, ਦੱਸ ਕਾ ਮਾੜਾ ਜਿਹਾ।
ਹਾਂ, ਜਦੋਂ ਆਪਾਂ ਪਹਿਲੀ ਵਾਲੀ ਕਰਨ ਲੱਗੇ ਸੀ, ਇਹਨੇ ਮੈਨੂੰ ਆਂਦੇ ਹੀ ਕਹਿਤਾ, ਕਹਿੰਦੀ ਦੇਖੋ ਮੈਂ ਨਾ ਐਕਟਿੰਗ ਨਹੀਂ ਕਰ ਸਕਦੀ ਮਾਰਨ ਦੀ, ਤਾਂ ਅਸੀਂ ਸੱਚੀ 'ਚ ਇੱਕ ਦੂਜੇ ਨੂੰ ਮਾਰਦੇ ਹਾਂ। ਮੈਂ ਕਿਹਾ ਓਕੇ। ਤੇ ਜੇ ਮੈਂ ਵੀ ਇਹਦੀ ਬਾਂਹ ਮਰੋੜਨੀ ਹੈ, ਜੇ ਮੈਂ ਐਕਟਿੰਗ ਕਰੂੰਗੀ ਤਾਂ ਇਹਦੇ ਤੋਂ ਐਕਸਪ੍ਰੈਸ਼ਨ ਨਹੀਂ ਹੋਣਾ। ਇਹਨੇ ਕਹਿਣਾ ਮੋੜੋ, ਤੁਸੀਂ ਮੇਰੀ ਬਾਂਹ ਤਾਂ ਮੋੜੋ, ਮੇਰੇ ਵਾਲ ਤਾਂ ਪੁੱਟੋ, ਆਏਂ ਪੁੱਟੋ। ਸੋ ਅਸੀਂ ਇੱਕ ਦੂਜੇ ਦੀ ਜੈਨੂਇਨਲੀ ਜਿੰਨੀ ਵੀ ਤੁਸੀਂ ਲੜਾਈ ਦੇਖ ਰਹੇ ਹੋ, ਆਪਾਂ ਜੈਨੂਇਨਲੀ ਕੀਤੀ ਹੈ, ਜਦ ਕਿ ਸਾਡੇ ਕੁਝ ਸੀਕੁਐਂਸ ਇਹੋ ਜਿਹੇ ਆ ਜਿੱਥੇ ਆਪਾਂ ਗਲਾਸ ਚੱਕ ਕੇ ਮਾਰਦੇ ਆ, ਸਾਰਾ ਕੁਝ ਚੱਕ ਕੇ ਮਾਰਦੇ। ਇਹਨੇ ਸੱਚੀਓ ਚੱਕ ਕੇ ਜ਼ੋਰ ਜ਼ੋਰ ਦੀ ਮਾਰੇ। ਜੇ ਤੁਸੀਂ ਬਚ ਗਏ ਤਾਂ ਬਚ ਗਏ, ਬਾਕੀ ਰੱਬ ਰੱਬ ਭਰੋਸੇ ਆ।
ਐਮੀ ਨੂੰ ਪਿਛਲੀ ਵਾਰ ਗਲਾਸ ਗਲੂਸ ਵੱਜੇ ਸੀ, ਇਸ ਵਾਰ ਵੀ।
ਹਾਂ।
ਮੇਰੇ ਵੀ ਵੱਜੀਆਂ ਬੁੱਝਾਂ ਹੱਜਾਂ ਪੂਰੀਆਂ ਮਾਰੀਆਂ ਐਤਕੀ ਮੈਂ ਇਹਨਾਂ, ਕੂਹਣੀਆਂ ਕਾਹਣੀਆਂ ਤਿੱਖੀਆਂ ਤਿੱਖੀਆਂ ਤੇ ਹੈਗੀਆਂ ਦੋਵੇਂ ਜਣੀਆਂ, ਹਾਂ ਜਮਾਂ ਸੁੱਕੀਆਂ ਸੜੀਆਂ ਤੇ ਐ ਮਾਰਦੀਆਂ ਉੱਕਾਂ ਕੂਹਣੀਆਂ ਕਾਹਣੀਆਂ, ਵਾਹਵਾ ਸੱਟ ਵੱਜਦੀ ਆ। ਹੂੰ ਹੈਲੋ।
ਐਮੀ ਭਾਈ ਨੂੰ ਸਾਰੇ ਦੋ ਮਾਈਕ, ਉਹ ਕਹਿੰਦੇ ਲੱਕੀ ਨੰਬਰ ਹੀ ਦੋ ਚੱਲ ਰਹੇ।
ਆ ਚੱਲਦਾ, ਆ ਚੱਲਦਾ ਨਹੀਂ, ਆ ਚੱਲਦਾ ਨਹੀਂ।
ਤਿੰਨ ਹੋ ਗਿਆ।